ਸਮਾਣਾ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਿੱਚ ਸਖਤ ਕਾਨੂੰਨ ਦੀ ਮੰਗ ਲਈ ਧਰਨਾ ਦੇ ਰਹੇ ਗੁਰਜੀਤ ਸਿੰਘ ਦੇ ਹੱਕ ਵਿੱਚ ਹਿੰਦੂ ਸਿੱਖ ਸੰਗਠਨ ਕਰਨਗੇ ਵੱਡਾ ਇਕੱਠ। ਗੋਲਡਨ ਹੱਟ ਦੇ ਕਿਸਾਨੀ ਧਰਨੇ ਵਿੱਚ ਚਰਚਾ 'ਚ ਆਏ ਰਾਮ ਸਿੰਘ ਰਾਣਾ ਤੇ ਗਊ ਰਕਸ਼ਾ ਦਲ ਦੇ ਕੌਮੀ ਪ੍ਰਧਾਨ ਸਤੀਸ਼ ਰਾਜਪੁਰਾ, ਦਮਦਮੀ ਟਕਸਾਲ ਦੇ ਮੁਖੀ ਬਲਜਿੰਦਰ ਸਿੰਘ ਪਰਮਾਨਾ ਦੇ ਵੱਡੇ ਐਲਾਨ। ਪਿਛਲੇ ਲਗਭਗ 1 ਸਾਲ ਤੋਂ ਸਮਾਣਾ ਦੇ ਵਿੱਚ BSNL tower ਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਵਿੱਚ ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਧਰਨਾ ਦੇ ਰਹੇ ਭਾਈ ਗੁਰਜੀਤ ਸਿੰਘ ਦੇ ਹੱਕ ਵਿੱਚ ਹੁਣ ਗੋਲਡਨ ਹੱਟ ਦੇ ਮਾਲਕ ਰਾਮ ਸਿੰਘ ਰਾਣਾ ਤੇ ਗਊ ਰਕਸ਼ਾ ਦਲ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ, ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਮੁਖੀ ਭਾਈ ਬਲਜਿੰਦਰ ਸਿੰਘ ਪਰਵਾਨਾ ਦੇ ਸਮੇਤ ਵੱਖ-ਵੱਖ ਸਮਾਜ ਸੇਵੀ ਸੰਗਠਨ 1 ਅਕਤੂਬਰ ਨੂੰ ਸਮਾਣਾ ਦੇ ਵਿੱਚ ਵੱਡਾ ਇਕੱਠ ਕਰਨ ਜਾ ਰਹੇ ਨੇ। ਰਾਜਪੁਰਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਗੋਲਡਨ ਹੱਟ ਦੇ ਮਾਲਕ ਨੇ ਵੱਡਾ ਐਲਾਨ ਕੀਤਾ ਤੇ ਉਹਨਾਂ ਕਿਹਾ ਕਿ ਇੱਕ ਜਾਇਜ਼ ਮੰਗ ਨੂੰ ਲੈ ਕੇ ਸਾਡਾ ਵੀਰ ਪਿਛਲੇ ਲਗਭਗ 1 ਸਾਲ ਤੋਂ ਪ੍ਰਦਰਸ਼ਨ ਕਰ ਰਿਹਾ ਹੈ। ਉਸ ਦੀ ਆਵਾਜ਼ ਬੁਲੰਦ ਕਰਨ ਦੇ ਲਈ 1 ਅਕਤੂਬਰ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਸਮਾਣਾ ਪਹੁੰਚੇ ਅਤੇ ਉਸ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ 1 ਅਕਤੂਬਰ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਸਮਾਣਾ ਪਹੁੰਚੋ, ਤਾਂ ਜੋ ਉਹਨਾਂ ਦੀਆਂ ਮੰਗ ਨੂੰ ਜਲਦ ਹੀ ਪੂਰਾ ਕੀਤਾ ਜਾ ਸਕੇ।
राजपुरा पहुंचने का मेन मकसद कुछ नहीं है, मेन मकसद सिर्फ एक ही है। सारे राजपुरा वासियों से, सारे एरिया वासियों से आज विनती करने आए हैं भाइयों के बीच में कि जो हमारे गुरजीत सिंह जी खालसा भाई पिछले एक साल से एक टावर के ऊपर, जो 400 फुट ऊंचे टावर पे समाना में तपस्या कर रहे हैं, किस चीज़ की तपस्या कर रहे हैं? वो तपस्या कर रहे हैं श्री गुरु ग्रंथ साहिब जी की बेअदबी को लेके एक सख्त कानून बने, हमारे ग्रंथ गीता के लिए एक सख्त कानून बने, बाइबल और कुरान के लिए सख्त कानून बने। तो हमने 1 तारीख की एक कॉल दी है कि भई सभी भाई ज़्यादा से ज़्यादा संख्या में पहुंच के उनका हौसला बढ़ाए और सरकारों को दिखाएं कि गुरजीत सिंह खालसा जी अकेले नहीं हैं, सिख धर्म अकेला नहीं है, यहाँ सनातन धर्म सिख धर्म से पहले खड़ा होगा। ये हम सब की जिम्मेवारी है। मेरे जितने भी भाई इस वीडियो को ज़्यादा से ज़्यादा देख रहे हैं, उस सभी वीडियो को ज़्यादा से ज़्यादा शेयर करें, ताकि हर आदमी जिसके दिल में एक इंसानियत है, जो हर आदमी एक धर्म से प्यार करता है, धर्म चाहे कोई भी हो, लेकिन हमारा फ़र्ज़ है, जब एक भाई एक साल से सभी धर्मों को इज्जत दिलवाने के लिए बैठा है, तो हमारी भी जिम्मेवारी बनती है उस भाई का हौसला बढ़ाए। और सभी भाई, मैं पूरे राजपुरा वासियों से हाथ जोड़ के रिक्वेस्ट करता हूँ, 1 तारीख को 12 बजे तक सभी ने समाना पहुँचना है। ये गिनती लाखों में नहीं, कई लाख होनी चाहिए, ये कई हज़ार नहीं, कई लाखों में गिनती होनी चाहिए। तो सभी अगर वहाँ पहुँचेंगे तो सरकारों को तक मैसेज पहुँचाना बहुत आसान होगा, क्यों ये अकेले स्टेट गवर्नमेंट का काम नहीं है, इसमें सेंट्रल गवर्नमेंट की भी अनुमति चाहिए। तो वो तभी होगा जब हमारा इकट्ठ बहुत ज़्यादा होगा। 12 अक्टूबर को एक साल उनको हो रहा है, उनका एक साल पूरा होने से पहले हमने इस आंदोलन को, मतलब जो उनकी डिमांड है, उस डिमांड को पूरा कराना है। और वो सभी सनातन धर्म की, पूरे सिख धर्म की, पूरे मुस्लिम धर्म की और पूरे ईसाई धर्म के लिए लड़ाई लड़ रहा है। तो हमें उन भाई को कभी भी इस चीज़ का एहसास नहीं होना चाहिए कि भाई मेरे साथ नहीं कोई खड़ा हुआ, हमें उसकी ताकत बनना है।
ਜੋ ਉਪਰਾਲਾ ਪੰਜਾਬ ਵਾਸਤੇ ਪਹਿਲਾਂ ਵੀ ਤੁਸੀਂ ਦੇਖਿਆ, ਕਿਸਾਨ ਅੰਦੋਲਨ 'ਚ ਲੱਖਾਂ ਹੀ ਕਿਸਾਨਾਂ ਵਾਸਤੇ ਲੰਗਰ ਦੇ ਜਿਹੜੇ ਭੰਡਾਰ ਆ ਖੋਲ੍ਹ ਦਿੱਤੇ ਸੀ। ਉਸ ਤੋਂ ਬਾਅਦ 1100 ਟਰੈਕਟਰ ਦਾ ਇਹਨਾਂ ਨੇ ਜੋ ਅਨਾਉਂਸਮੈਂਟ ਕਰੀ ਹੈ ਪੰਜਾਬ ਦੇ ਹੜ੍ਹ ਪੀੜਤ ਕਿਸਾਨਾਂ ਦੇ ਲਈ, ਉਹ ਇੱਕ ਸਰਕਾਰ ਨੂੰ ਵੀ ਚੈਲੰਜ ਹੈ ਇਸ ਗੱਲ ਦਾ। ਸਰਕਾਰ ਦਾ ਕੰਮ ਰਾਣਾ ਜੀ ਨੇ ਆਪਣੇ ਹੱਥ 'ਚ ਲਿਆ। ਇਹ ਕੰਮ ਸਰਕਾਰਾਂ ਦੇ ਹੈ, ਸਰਕਾਰਾਂ ਨੂੰ ਕਰਨੇ ਚਾਹੀਦੇ ਆ। ਹਜ਼ਾਰਾਂ ਹੀ ਕਰੋੜ ਰੁਪਈਆ ਬਾਹਰੋਂ ਵੀ ਫੰਡ ਆਇਆ, ਲੋਕਾਂ ਨੇ ਵੀ ਦਿੱਤਾ ਸਰਕਾਰ ਦੇ ਖਜ਼ਾਨੇ 'ਚ, ਪਰ ਰਾਣਾ ਜੀ ਨੇ ਪਹਿਲ ਕਰੀ ਹੈ, ਜਦੋਂ ਕਿ ਸਰਕਾਰਾਂ ਵੱਲੋਂ ਅੱਜ ਤੱਕ ਮੈਂ ਪਤਾ ਕਰਿਆ ਕੋਈ ਵੀ ਮੁੱਢਲੀ ਸਹਾਇਤਾ ਨਹੀਂ ਕੀਤੀ ਗਈ, ਆਰਥਿਕ ਤੌਰ ਤੇ ਹੋਵੇ ਚਾਹੇ। ਇਹ ਰਾਣਾ ਜੀ ਨੇ ਜਿਹੜਾ ਪੰਜਾਬ ਦਾ ਮਾਨ ਤਾਂ ਵਧਾਇਆ ਹੀ ਹੈ, ਪਰ ਇੱਕ ਸਨਾਤਨ ਦਾ ਝੰਡਾ ਵੀ ਇਹਨਾਂ ਨੇ ਬੁਲੰਦ ਕਰਿਆ। ਇੱਕ ਸਨਾਤਨੀ ਹੋ ਕੇ ਉਸਨੇ ਪੰਜਾਬ ਵਾਸਤੇ ਜਿਹੜਾ ਬਹੁਤ ਵੱਡਾ ਕੰਮ ਕਰਿਆ। ਦੂਸਰਾ, ਸਾਡਾ ਸਮਾਣਾ ਦੇ ਅੰਦਰ ਬਾਈ ਗੁਰਜੀਤ ਸਿੰਘ ਜੋ ਇੱਕ ਸਾਲ ਤੋਂ ਸਾਡੇ ਸਨਾਤਨ ਦੇ ਗ੍ਰੰਥਾਂ ਵਾਸਤੇ, ਚਾਹੇ ਗੀਤਾ ਹੋਵੇ, ਚਾਹੇ ਰਮਾਇਣ ਹੋਵੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਚਾਹੇ ਕੁਰਾਨ ਹੋਵੇ, ਸਾਰਿਆਂ ਦੀ ਬੇਅਦਬੀ ਵਾਸਤੇ ਸਖਤ ਕਾਨੂੰਨ ਦੀ ਮੰਗ ਲੈ ਕੇ ਇੱਕ ਮੀਂਹ ਜਾਵੇ, ਹਨੇਰੀ ਜਾਵੇ, ਇੱਕ ਸਾਲ ਤੋਂ ਲਗਾਤਾਰ 400 ਫੁੱਟ ਦੀ ਉਚਾਈ ਤੇ ਬੈਠ ਕੇ ਬਹੁਤ ਵੱਡਾ ਸੰਘਰਸ਼ ਕਰ ਰਹੇ ਹੈ। ਰਾਣਾ ਜੀ ਨੂੰ ਇਸ ਗੱਲ ਦਾ 2 ਦਿਨ ਪਹਿਲਾਂ ਹੀ ਪਤਾ ਚੱਲਿਆ ਤੇ ਬਹੁਤ ਇਹ ਰੋਸ਼ ਵੀ ਹੋਇਆ ਇਸ ਗੱਲ ਦਾ, ਇਹਨਾਂ ਨੂੰ ਦੁੱਖ ਵੀ ਹੋਇਆ। ਤਾਂ ਇਹਨਾਂ ਨੇ 1 ਤਰੀਕ ਨੂੰ, 1 ਅਕਤੂਬਰ ਨੂੰ ਪੰਜਾਬ ਦੇ ਅੰਦਰ, ਹਰਿਆਣਾ ਦੇ ਅੰਦਰ ਇੱਕ ਬਹੁਤ ਵੱਡੀ ਰਾਣਾ ਜੀ ਵੱਲੋਂ ਕਾਲ ਦਿੱਤੀ ਗਈ ਹੈ ਇਕੱਠ ਕਰਨ ਦੀ, ਉਸ ਸਿੰਘ ਦੇ ਸਮਰਥਨ ਵਿੱਚ ਜੋ ਧਰਮ ਦੇ ਲਈ ਇੱਕ ਮੈਂ ਕਹਾਂਗਾ ਸੂਲੀ ਤੇ ਚੜ੍ਹ ਕੇ ਬੈਠਿਆ। ਉਹਦੇ ਵਾਸਤੇ ਗਊ ਰਕਸ਼ਾ ਦਲ ਇਹਨਾਂ ਦਾ ਪੂਰਾ ਸਮਰਥਨ ਕਰਦਾ ਹੈ। ਰਾਣਾ ਜੀ ਦੇ ਨਾਲ ਸਾਡਾ ਜਿਹੜਾ ਸੰਗਠਨ ਹੈ, ਹਰ ਸ਼ਹਿਰ ਚੋਂ ਟੀਮਾਂ ਆ ਕੇ ਉੱਥੇ ਇਹਨਾਂ ਦੇ ਨਾਲ ਸ਼ਾਮਲ ਹੋਣਗੀਆਂ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਅੱਜ ਜੇ ਆਪਾਂ ਧਰਮ ਦੀ ਗੱਲ ਕਰੀਏ ਤਾਂ ਹਿੰਦੂ ਧਰਮ ਤੋਂ ਵੀਰ ਸਤੀਸ਼ ਹੋ ਗਏ, ਰਾਣਾ ਜੀ ਹੋ ਗਏ ਤੇ ਸਿੱਖ ਧਰਮ ਤੋਂ ਚਲੋ ਮੈਨੂੰ ਮੌਕਾ ਮਿਲਿਆ ਸੀ, ਇਕੱਠੇ ਬੈਠੇ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜੇ ਕੋਈ ਕਾਰਜ ਕਿਸੇ ਦਾ ਸਾਂਝਾ ਹੋਵੇ ਤੇ ਉੱਥੇ ਆਪਾਂ ਨੂੰ ਆਪਣੇ ਜਿਹੜੇ ਵਿਤਕਰੇ ਨੇ ਉਹਨਾਂ ਨੂੰ ਸਾਈਡ ਤੇ ਰੱਖ ਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਔਰ ਜਿਹੜੀ ਵੀਰ ਗੁਰਜੀਤ ਸਿੰਘ ਦੀ ਆਪਾਂ ਗੱਲ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਜਾਣਕਾਰੀ ਸਾਰਿਆਂ ਨੂੰ ਹੋਣੀ ਚਾਹੀਦੀ ਆ ਵੀ ਗੁਰਜੀਤ ਸਿੰਘ ਲਗਭਗ 11.5 ਮਹੀਨੇ ਤੋਂ ਜੇਕਰ ਉਹ ਟਾਵਰ ਤੇ ਬੈਠਾ, ਟਾਵਰ ਮੋਰਚਾ ਸਮਾਣਾ ਦਾ ਵੱਜਦਾ ਹੈ, ਉਹ ਇਸ ਕਰਕੇ ਨਹੀਂ ਬੈਠਾ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨਾਲ ਕੋਈ ਬੇਅਦਬੀ ਕਰਦਾ ਤੇ ਉਹਨੂੰ ਸਖਤ ਸਜ਼ਾ ਮਿਲੇ। ਉਹ ਇਸ ਕਰਕੇ ਬੈਠਾ ਹੈ ਵੀ ਜਿਹੜੇ ਵੀ ਧਰਮ ਦੇ ਗ੍ਰੰਥ ਦੀ, ਭਾਵੇਂ ਉਹ ਸਨਾਤਨ ਧਰਮ ਦੇ ਗ੍ਰੰਥ ਨੇ, ਗੀਤਾ ਹੈ, ਭਾਗਵਤ ਗੀਤਾ ਹੈ, ਰਮਾਇਣ ਹੈ, ਜਿਹੜੇ ਵੀ ਉਪਨਿਸ਼ਦ ਨੇ, ਕੋਈ ਵੀ ਗ੍ਰੰਥ ਹੈ, ਜਾਂ ਆਪਾਂ ਕ੍ਰਿਸਚੀਅਨਟੀ ਚਲੇ ਜਾਂਦੇ ਹਾਂ, ਉਹਨਾਂ ਦੀ ਬਾਈਬਲ ਹੈ, ਤੇ ਜਾਂ ਆਪਾਂ ਇਸਲਾਮ ਚਲੇ ਜਾਂਦੇ ਹਾਂ, ਉਹਨਾਂ ਦੀ ਕੁਰਾਨ, ਪਵਿੱਤਰ ਕੁਰਾਨ ਹੈ, ਉਹ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ ਵੀ ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਨਾ ਕਰੇ, ਉਹਦੇ ਤੇ ਸਖਤ ਤੋਂ ਸਖਤ ਕਾਨੂੰਨ ਜਿਹੜਾ ਉਹ ਬਣਾਉਣਾ ਚਾਹੀਦਾ। ਪਰ ਮੈਨੂੰ ਅੱਜ ਇਸ ਗੱਲ ਦੀ ਵੱਡੀ ਖੁਸ਼ੀ ਆ ਵੀ ਜੇਕਰ ਹਿੰਦੂ ਸਮਾਜ ਆ, ਵੀਰ ਸਤੀਸ਼ ਬੈਠਾ, ਇਹ ਗਊ ਰਕਸ਼ਾ ਦਲ ਦੇ ਸਾਡੇ ਰਾਜਪੁਰ 'ਚ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਔਰ ਅਸੀਂ ਕਈ ਮਤਲਬ ਇਸ ਜਗ੍ਹਾ ਤੇ ਇਕੱਠੇ ਵੀ ਹੋਏ ਆ, ਰਲ ਕੇ ਵੀ ਕੰਮ ਕੀਤਾ ਹੈ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਵੀ ਅੱਜ ਵੀਰ ਗੁਰਜੀਤ ਸਿੰਘ ਦੇ ਇਸ ਮੁੱਦੇ ਨੂੰ ਕੱਲਾ ਸਿੱਖਾਂ ਦਾ ਮੁੱਦਾ ਨਾ ਸਮਝ ਕੇ, ਇੱਕ ਸਮਾਜ ਦਾ ਮੁੱਦਾ ਸਮਝ ਕੇ ਵੀਰ ਰਾਮ ਸਿੰਘ ਰਾਣਾ ਨੇ ਜੇ ਆਵਾਜ਼ ਚੱਕੀ ਆ ਤਾਂ ਉਸ ਆਵਾਜ਼ ਨੂੰ ਹੋਰ ਉੱਪਰ ਤੱਕ ਲੈ ਕੇ ਜਾਣ ਵਿੱਚ ਮੈਂ ਤੇ ਮੇਰੇ ਨਾਲ ਜਿੰਨੇ ਵੀ ਪਿਆਰ ਕਰਨ ਵਾਲੀਆਂ ਜਥੇਬੰਦੀਆਂ ਨੇ ਜਾਂ ਸਾਡੇ ਕੌਮ ਦੇ ਜਿਹੜੇ ਯੋਧੇ ਜੁਝਾਰੂ ਭਰਾ ਨੇ, ਉਹ ਸਾਰੇ ਵੀਰ ਰਾਮ ਸਿੰਘ ਰਾਣਾ ਦੇ ਨਾਲ 1 ਅਕਤੂਬਰ ਨੂੰ ਪਿੱਛੇ ਨਹੀਂ, ਅੱਗੇ ਹੋ ਕੇ ਤੁਰਨਗੇ। ਇਸ ਗੱਲ ਦਾ ਜਿਹੜਾ ਮੈਂ ਵਾਅਦਾ ਵੀਰ ਰਾਮ ਸਿੰਘ ਰਾਣਾ ਦੇ ਨਾਲ ਕਰਦਾ ਵੀ ਜੇ ਤੁਸੀਂ ਸਾਡੇ ਭਰਾ ਦੀ ਪਿੱਠ ਉੱਤੇ ਆਏ ਹੋ ਤੇ ਪਿੱਠ ਅਸੀਂ ਤੁਹਾਡੀ ਵੀ ਨਹੀਂ ਲੱਗਣ ਦਿੰਦੇ। ਪੂਰਾ ਵੱਡਾ ਇਕੱਠ ਕਰਕੇ ਉਸ ਦਿਨ ਅਸੀਂ ਜਿਹੜਾ ਸਮਾਣੇ ਜਿਹੜਾ ਪਹੁੰਚਾਂਗੇ। ਸੋ ਇਹ ਵੀਰ ਗੁਰਜੀਤ ਸਿੰਘ ਦੀ ਨਹੀਂ, ਇੱਕ ਸਮਾਜ ਦੀ, ਇੱਕ ਇਨਸਾਨੀਅਤ ਦੀ ਗੱਲ ਵੀ 11 ਮਹੀਨੇ ਤੋਂ ਕਿੰਨੇ ਫੁੱਟ, ਲਗਭਗ 100 150 ਫੁੱਟ ਤੋਂ 400 ਫੁੱਟ ਬੰਦਾ ਉੱਪਰ ਬੈਠਾ ਹੈ, ਗਰਮੀ ਵੱਖਰੀ ਝੱਲ ਰਿਹਾ। ਸਰਦੀ, ਗਰਮੀ ਦੀ ਗੱਲ ਕਰੀਏ ਤਾਂ ਜੇ ਥੱਲੇ 40 ਹੈ ਤਾਂ ਉੱਥੇ 60 ਹੈ। ਜੇ ਸਰਦੀ ਦੀ ਗੱਲ ਕਰੀਏ, ਇੱਥੇ 20 ਟੈਂਪਰੇਚਰ ਹੈ ਤਾਂ ਉੱਥੇ 5 ਹੈ। ਸੋ ਕਹਿਣ ਦਾ ਭਾਵ ਉੱਥੇ ਟੈਂਪਰੇਚਰ ਹੀ ਡਿਫਰੈਂਟ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਆਪਾਂ ਇਕੱਠੇ ਹੋਈਏ। ਇਹ ਕਿਸੇ ਸਿੱਖ ਦਾ ਮੁੱਦਾ ਨਹੀਂ, ਇਹ ਕਿਸੇ ਹਿੰਦੂ ਦਾ ਮੁੱਦਾ ਨਹੀਂ, ਇਹ ਕਿਸੇ ਮੁਸਲਮਾਨ ਦਾ ਮੁੱਦਾ ਨਹੀਂ, ਕਿਸੇ ਈਸਾਈ ਦਾ ਮੁੱਦਾ ਨਹੀਂ, ਇਹ ਮਾਨਵਤਾ ਦਾ ਮੁੱਦਾ ਹੈ। ਕਿਉਂਕਿ ਗ੍ਰੰਥ ਜਿਹੜੇ ਨੇ ਸਾਰੇ ਧਰਮਾਂ ਦੇ ਜਿਹੜੇ ਨੇ ਸਤਿਕਾਰਤ ਨੇ, ਸਾਂਝੇ ਨੇ। ਇਹ ਪਿਆਰ ਦਾ ਸੁਨੇਹਾ ਜੇ ਵੀਰ ਰਾਮ ਸਿੰਘ ਰਾਣਾ ਨੇ ਦਿੱਤਾ ਹੈ ਜਾਂ ਵੀਰ ਸਤੀਸ਼ ਹਰੀ ਸਾਡੇ ਨਾਲ ਬੈਠੇ ਨੇ, ਮੈਂ ਵਾਅਦਾ ਕਰਦਾ ਵੀ ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਵੱਲੋਂ ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋਏਗਾ ਉਹ ਅਸੀਂ ਵੀਰ ਗੁਰਜੀਤ ਸਿੰਘ ਨੂੰ ਕਰਾਂਗੇ, ਪਰ ਰਾਮ ਸਿੰਘ ਰਾਣਾ ਦੀ ਅਸੀਂ ਪਿੱਠ ਨਹੀਂ ਲੱਗਣ ਦੇਵਾਂਗੇ ਜੇ ਇਹਨੇ ਇਹ ਆਵਾਜ਼ ਚੁੱਕੀ ਹੈ।
ਪਰਵਾਨਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।